ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਤਿਕਾਰਯੋਗ ਬਾਬਾ ਜੀ ਬਾਬਾ ਅਮਰਾਵ ਸਿੰਘ ਜੀ ਸਾਂਝੀ ਮਹਾਰਾਜ ਬਾਬਾ ਜੀ ਬਾਬਾ ਮਹਿੰਦਰ ਸਿੰਘ ਜੀ ਲੰਬਿਆਂ ਵਾਲੇ ਮਹਾਂਪੁਰਸ਼, ਸੋ ਉਹਨਾਂ ਤੋਂ ਵਰਸਾਏ ਹੋਏ Baba Amrao Singh Ji Lambian Sahib studio 'ਚ ਆਏ ਆ। ਸੋ ਉਹਨਾਂ ਨਾਲ ਵਿਚਾਰਾਂ ਦੀ ਸਾਂਝ ਜਿਹੜੀ ਆਪਾਂ ਪਾਵਾਂਗੇ। ਸੋ ਬਾਬਾ ਜੀ, ਹਮ, ਸਾਂਝੀ ਮਹਾਰਾਜ ਬਾਬਾ ਬਲਵੰਤ ਸਿੰਘ ਜੀ ਸਿਰਸਰ ਸਿਹੋੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਦਾ ਬਹੁਤ ਸਨੇਹ ਰਿਹਾ ਬਾਬਾ ਜੀ ਬਾਬਾ ਮਹਿੰਦਰ ਸਿੰਘ ਜੀ ਉਹਨਾਂ ਨਾਲ। ਸੋ ਬੇਨਤੀ ਆ, ਸਭ ਤੋਂ ਜਿਹੜੀ ਪਹਿਲੀ ਮਿਲਣੀ ਸੀਗੀ ਮਹਾਂਪੁਰਸ਼ਾਂ ਦੀ, ਤੇ ਕਿੱਦਾਂ ਮਿਲਾਪ ਹੋਇਆ, ਕਿੱਥੇ ਮਿਲਾਪ ਹੋਇਆ ਤੇ ਇੰਨਾ ਪਿਆਰ ਉਹਨਾਂ ਦਾ ਆਪਸ ਵਿੱਚ ਕਿਵੇਂ ਬਣ ਗਿਆ, ਸੋ ਉਹਦੇ ਬਾਰੇ ਆਪ ਜੀ ਚਾਨਣਾ ਪਾਓ।
ਮਹਾਰਾਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਬਾਬਾ ਜੀ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਉਸ ਸਮੇਂ lambian sahib ਦੀ ਧਰਤੀ 'ਤੇ ਆਏ ਜਦੋਂ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਵੀਹਵੀਂ ਸਦੀ ਦੇ ਅਵਤਾਰ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਤੋਂ ਵਰਸਾਏ ਹੋਏ ਮਹਾਂਪੁਰਖ ਉੱਨੀ ਸੌ ਸੱਤਰ ਦੇ ਵਿੱਚ ਸਾਰੀਆਂ ਸੇਵਾਵਾਂ ਕਰਕੇ ਜਦੋਂ ਸੱਚਖੰਡ ਪਿਆਨਾ ਕੀਤੇ ਨੇ, ਉਹਨਾਂ ਤੋਂ ਬਾਅਦ ਜਿਹੜੀ ਗੁਰਦੁਆਰਾ ਸੰਤ ਮੰਡਲ ਅੰਗੀਠਾ ਸਾਹਿਬ ਦੀ ਸੇਵਾ, ਗੁਰਦੁਆਰਾ ਧੰਨਾ ਭਗਤ ਫੇਸ ਅੱਠ ਦੀ ਸੇਵਾ ਮਹਾਂਪੁਰਖਾਂ ਵੱਲੋਂ ਮੌਜੂਦਾ ਮਹਾਂਪੁਰਖ ਸੰਤ ਬਾਬਾ ਮਹਿੰਦਰ ਸਿੰਘ ਜੀ ਨੂੰ ਸੌਂਪੀ ਗਈ ਅਤੇ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਗੁਰ ਭਾਈ ਸੰਤ ਬਾਬਾ ਸੁੱਚਾ ਸਿੰਘ ਜੀ ਲੋਹਟਬੱਦੀ ਵਾਲੇ ਮਹਾਂਪੁਰਖ, ਉਹ ਮਹਾਰਾਜ ਜੀ ਸੰਤ ਬਾਬਾ ਬਲਵੰਤ ਸਿੰਘ ਮਹਾਰਾਜ ਨੂੰ lambian sahib ਲੈ ਕੇ ਆਏ ਅਤੇ ਉਦੋਂ ਤੋਂ ਹੀ ਮਹਾਂਪੁਰਖਾਂ ਦਾ ਇੰਨਾ ਪਿਆਰ ਅਤੇ ਵੱਡੇ ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਜੀ ਉਹ ਵੀ ਬਚਨ ਕਰ ਗਏ ਸੀ ਵੀ ਭਾਈ ਸਾਡੀ ਪਹਿਲੀ ਬਰਸੀ 'ਤੇ ਰੱਬੀ ਜੋਤ ਆਵੇਗੀ, ਪਰ ਅਸੀਂ ਨਹੀਂ ਦਰਸ਼ਨ ਕਰ ਸਕਦੇ, ਵੀ ਤੁਸੀਂ ਦਰਸ਼ਨ ਕਰੋਗੇ ਉਹਨਾਂ ਦੇ ਅਤੇ ਉਦੋਂ ਤੋਂ ਮਹਾਰਾਜ ਫਿਰ ਸੰਤ ਬਾਬਾ ਸੁੱਚਾ ਸਿੰਘ ਜੀ ਜਦੋਂ ਲੈ ਕੇ ਆਏ, ਉਹ ਤੋਂ ਬਾਅਦ ਬਾਬਾ ਜੀ ਇਹੋ ਜਿਹਾ ਪਿਆਰ ਬਣਿਆ ਉਹਨਾਂ ਦਾ ਕਿ ਇੱਕ ਸਮਾਂ ਇਹ ਸੀ ਕਿ ਜਿੱਥੇ ਅੱਜ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਦੀ ਕੁਟੀਆ ਜਿਸ ਥਾਂ 'ਤੇ ਮਹਾਰਾਜ ਬੈਠਦੇ ਹੁੰਦੇ ਸੀ, ਉਹਦੇ ਪਿਛਲੇ ਪਾਸੇ ਇਸ਼ਨਾਨ ਘਰ ਹੋਇਆ ਕਰਦਾ ਅਤੇ ਉੱਥੇ ਸੰਤ ਬਾਬਾ ਬਲਵੰਤ ਸਿੰਘ ਮਹਾਰਾਜ ਅਤੇ ਸੰਤ ਬਾਬਾ ਮਹਿੰਦਰ ਸਿੰਘ ਜੀ ਮਹਾਰਾਜ lambian sahib ਵਾਲੇ ਦੋਨੋਂ ਮਹਾਂਪੁਰਖ ਬੈਠੇ ਅਤੇ ਸੰਤ ਬਾਬਾ ਬਲਵੰਤ ਸਿੰਘ ਜੀ ਬਚਨ ਕਰਨ ਲੱਗੇ, ਕਹਿੰਦੇ ਸੰਤ ਜੀ ਤੁਸੀਂ ਵੀ ਬਸਤਰ ਉਤਾਰੋ ਅਤੇ ਅਸੀਂ ਵੀ, ਅਤੇ ਤੁਸੀਂ ਸਾਡੇ 'ਤੇ ਜਲ ਪਾਓ, ਅਸੀਂ ਤੁਹਾਡੇ 'ਤੇ ਪਾਵਾਂਗੇ।
ਜੀ। ਜੀ।
ਅਤੇ ਇਹ ਬਚਨ ਕਰਕੇ ਜਦੋਂ ਇਸ਼ਨਾਨ ਹੋਇਆ ਅਤੇ ਫਿਰ ਕਹਿੰਦੇ ਕਹਿੰਦੇ ਸੰਤ ਜੀ, ਕਹਿੰਦੇ ਸਾਡੇ ਸਰੀਰ ਦੋ ਨੇ ਪਰ ਰੂਹ ਆਤਮਾ ਇੱਕ ਆ।
ਵਾਹਿਗੁਰੂ।
ਅਤੇ ਉਹ ਤੋਂ ਬਾਅਦ ਮਹਾਰਾਜ ਪਿਆਰ ਐਸਾ ਸੀ ਵੀ ਜਿਵੇਂ ਭਰਾਵਾਂ ਦਾ, ਸਕੇ ਭਰਾਵਾਂ ਦਾ ਪਿਆਰ ਹੁੰਦਾ।
ਜੀ, ਇੱਕ ਆਪਾਂ ਸੁਣਦੇ ਆਏ ਹਾਂ ਵੀ ਜਦੋਂ ਤੁਹਾਡਾ ਵਿਆਹ ਸੀਗਾ, ਸੋ ਤੁਹਾਡੇ ਵਿਆਹ 'ਤੇ ਪਹਿਲੀ ਵਾਰ ਸੰਤ ਜੀ ਮਹਾਰਾਜ ਸਿਰਸਰ ਸਿਹੋੜਾ ਸਾਹਿਬ ਵਾਲਿਆਂ ਦਾ ਆਉਣਾ ਹੋਇਆ, ਸੋ ਉਹ ਵੀ ਬਚਨ ਸੰਗਤਾਂ ਨਾਲ ਜ਼ਰੂਰ ਸਾਂਝਾ ਕਰੋ।
ਜੀ ਮਹਾਰਾਜ। ਜੀ। ਪਹਿਲਾਂ ਤਾਂ ਮਹਾਰਾਜ ਇਹ ਹੈ ਕਿ ਮੇਰਾ ਜਨਮ ਵੀ ਮਹਾਂਪੁਰਖਾਂ ਦੇ ਬਚਨਾਂ ਦੇ ਨਾਲ ਹੋਇਆ।
ਜੀ।
ਜਨਮ ਤੋਂ ਇੱਕ ਸਾਲ ਪਹਿਲਾਂ ਮੇਰਾ ਨਾਂ ਰੱਖਿਆ ਗਿਆ ਅਤੇ ਉਦੋਂ ਤੋਂ ਪਿਆਰ ਕਹਿ ਲਈਏ ਜਾਂ ਕਹਿ ਲਓ ਵੀ ਉਹ ਆਪ ਲੈ ਕੇ ਆਏ ਅਤੇ ਇਸ ਕਰਕੇ ਅਟੈਚਮੈਂਟ ਬਹੁਤ ਜ਼ਿਆਦਾ ਸੀ।
ਜੀ। ਜੀ। ਜੀ।
ਅਤੇ ਜਦੋਂ ਵਿਆਹ ਦਾ ਕਾਰਜ ਦਾ ਸਮਾਂ ਆਇਆ, ਉਦੋਂ ਫਿਰ ਸੰਤ ਮਹਾਰਾਜ ਜੀ ਆਪ ਸਾਰੇ ਕਾਰਜਾਂ ਦੇ ਵਿੱਚ ਸ਼ਾਮਲ ਹੋਏ, ਆਪ ਜੰਝ ਚੜ੍ਹੇ, ਉੱਥੇ ਸਹੁਰਾ ਪਰਿਵਾਰ ਜਾ ਕੇ ਵੀ ਬਹੁਤ ਖੁਸ਼ੀਆਂ ਵਰਤਾਈਆਂ ਮਹਾਰਾਜ ਨੇ।